ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਜੀਵਨ ਬਾਰੇ ਅਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਕਿਵੇਂ ਮਹਾਂਪੁਰਸ਼ ਸੁਪਨੇ ਦੇ ਵਿੱਚ ਵੀ ਇਨਸਾਨ ਦਾ ਜੀਵਨ ਬਦਲ ਦਿੰਦੇ ਹਨ, ਉਹਦੇ ਨਾਲ ਸੰਬੰਧਿਤ ਕੁਝ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਆਪ ਜੀ ਅਸੀਸ ਬਖਸ਼ਣਾ ਜੀ। ਅੱਜ ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਜੋ ਮਹਾਂਪੁਰਸ਼ਾਂ ਤੋਂ ਬਾਅਦ ਸੇਵਾ ਨਿਭਾ ਰਹੇ ਹਨ, ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ, ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਵੀ ਦਾਸ ਨੂੰ ਮੌਕਾ ਮਿਲਦਾ ਹੈ। ਤਾਂ ਕਈ ਲੋਕ ਬੜੇ ਵਿਅੰਗ ਕਰਦੇ ਹਨ ਕਿ ਜਿਹੜੇ ਬਾਬਾ ਪਰਮਜੀਤ ਸਿੰਘ ਜੀ ਹਨ, ਇਹਨਾਂ ਨੂੰ ਮਹਾਰਾਜ ਨੇ ਗੱਦੀ ਦੇ ਦਿੱਤੀ, ਪਰ ਅਸੀਂ ਤਾਂ ਉਹਨਾਂ ਨੂੰ ਹੀ ਮਹਾਂਪੁਰਸ਼ ਮੰਨਦੇ ਸੀ। ਪਰ ਕਈ ਸੰਗਤ ਦੇ ਵਿੱਚੋਂ ਇਹੋ ਜਿਹੀ ਸੰਗਤ ਗੱਲਾਂ ਦੱਸਦੀ ਹੈ ਕਿ ਅਸੀਂ ਮਹਾਰਾਜ ਨੂੰ ਰੋਜ਼ ਯਾਦ ਕਰਦੇ ਹਾਂ ਉਹਨਾਂ ਦੇ ਜਾਣ ਤੋਂ ਬਾਅਦ, ਪਹਿਲਾਂ ਵੀ ਸੰਗਤ ਜੁੜੀ ਹੋਈ ਸੀ। ਕਹਿੰਦੇ ਵੀ ਜਦੋਂ ਸਾਡਾ ਕੋਈ ਕੰਮ ਸਾਨੂੰ ਮਹਿਸੂਸ ਹੁੰਦਾ ਵੀ ਇਹ ਸਾਡਾ ਕੰਮ ਨਹੀਂ ਨਾ ਹੋ ਰਿਹਾ, ਕਹਿੰਦੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਸਾਡੇ ਸੁਪਨੇ 'ਚ ਹੀ ਆ ਜਾਂਦੇ ਨੇ ਤੇ ਸਾਨੂੰ ਕਹਿੰਦੇ ਨੇ ਭਾਈ ਜਾ ਕੇ ਪਰਮਜੀਤ ਸਿੰਘ ਕੋਲੋਂ ਅਰਦਾਸ ਕਰਾਓ। ਤੇ ਮਹਾਂਪੁਰਸ਼ ਦੱਸ ਰਹੇ ਸੀ ਬਾਬਾ ਪਰਮਜੀਤ ਸਿੰਘ ਜੀ, ਕਹਿੰਦੇ ਵੀ ਦੱਸੋ ਹੁਣ ਮੈਂ ਸੰਗਤ ਨੂੰ ਕਹਿ ਕੇ ਤਾਂ ਨਹੀਂ ਭੇਜਦਾ, ਜਾਂ ਮੈਂ ਕਹਿਣਾ ਭਾਈ ਮੇਰੇ ਕੋਲੇ ਆਓ, ਸੰਗਤ ਆਪ ਆ ਕੇ ਦੱਸਦੀ ਆ ਵੀ ਵੱਡੇ ਮਹਾਰਾਜ ਨੇ ਆਹ ਹੁਕਮ ਕੀਤਾ ਜੀ ਸਾਨੂੰ ਸੁਪਨੇ ਦੇ ਵਿੱਚ, ਤੁਸੀਂ ਇਸ ਤਰ੍ਹਾਂ ਸਾਡੇ ਲਈ ਅਰਦਾਸ ਕਰੋ। ਕਹਿੰਦੇ ਭਾਈ ਮੈਂ ਅਰਦਾਸ ਕਰ ਦਿੰਦਾ। ਤੇ ਇਹ ਦੇਖ ਲਓ ਵੀ ਜਿਹੜੇ ਮਹਾਂਪੁਰਸ਼ ਨੇ ਜਦੋਂ ਕੋਈ ਦਿਲੋਂ ਯਾਦ ਕਰਦਾ, ਇਹ ਜ਼ਰੂਰੀ ਨਹੀਂ ਹੁੰਦਾ। ਕਈ ਵਿਦੇਸ਼ 'ਚ ਵੀ ਬੈਠੇ ਨੇ, ਕੀ ਕਹਿੰਦੇ ਨੇ ਯਾਰ ਅਸੀਂ ਦਰਸ਼ਨਾਂ ਤੋਂ ਵਾਂਝੇ ਰਹਿ ਗਏ, ਪਰ ਜੇ ਤੁਹਾਡੀ ਸ਼ਰਧਾ ਭਾਵਨਾ ਨਾ, ਤਾਂ ਮਹਾਰਾਜ ਨੇ ਤੁਹਾਡਾ ਉੱਥੇ ਬੈਠਿਆਂ ਨੂੰ ਵੀ ਦਰਸ਼ਨ ਦੇ ਕੇ ਕਾਰਜ ਸਵਾਰ ਦੇਣਾ। ਇਹੋ ਜਿਹੇ ਵਿਦੇਸ਼ ਤੋਂ ਵੀ ਫੋਨ ਆਏ ਨੇ ਜਿਹੜੇ ਕਹਿੰਦੇ ਵੀਰ ਜੀ ਜਦੋਂ ਤੁਹਾਡੀ ਵੀਡੀਓ ਦੇਖੀ ਨਾ, ਮੈਨੂੰ ਤਾਂ ਸੁਪਨੇ ਵਿੱਚ ਆਇਆ ਸੀ ਇੱਕ ਦਿਨ ਮਹਾਂਪੁਰਸ਼ ਇਹ ਵਾਲੇ ਬਚਨ ਕੀਤੇ ਸੀ, ਮੈਂ ਤਾਂ ਕਮਾਇਆ ਨਹੀਂ, ਮੈਨੂੰ ਤਾਂ ਸੁਪਨੇ 'ਚ ਕਿਹਾ ਸੀ ਮਹਾਰਾਜ ਨੇ ਵੀ ਆਹ ਵਾਲਾ ਪਾਠ ਕਰ ਲੈ। ਤੇ ਇੱਕ ਬਾਬਾ ਜੀ ਨੂੰ ਅਸੀਂ ਹੰਸਾਲੀ ਸਾਹਿਬ ਮਿਲੇ, ਤਾਂ ਉਹ ਕਹਿੰਦੇ ਵੀ ਜਦੋਂ ਮਹਾਂਪੁਰਸ਼ਾਂ ਨੇ ਜਾਣਾ ਸੀਗਾ ਨਾ ਵੱਡਿਆਂ ਨੇ, ਤਾਂ ਇੱਕ ਦਿਨ ਪਹਿਲਾਂ ਹੀ ਮੇਰੀ ਮਹਾਰਾਜ ਨਾਲ ਉਹਨਾਂ ਦੇ ਮੈਂ ਦਰਸ਼ਨ ਕਰਨ ਆਇਆ, ਤਾਂ ਮੈਨੂੰ ਕਹਿੰਦੇ ਭਾਈ ਆਹ ਵਾਲੇ ਕੰਮ ਕਰਨ ਵਾਲੇ ਰਹਿੰਦੇ ਨੇ ਥੋੜ੍ਹੇ ਮੋਟੇ, ਤੇ ਜਿਵੇਂ ਪਰਮਜੀਤ ਕਹੂਗਾ ਉਵੇਂ ਕਰ ਲਿਓ, ਜਿਹੜੇ ਕੰਮ ਰਹਿੰਦੇ ਨੇ ਪਰਮਜੀਤ ਜਿਵੇਂ ਕਹੂਗਾ ਭਾਈ ਉਵੇਂ ਕਰ ਲਿਓ, ਉਹਨੂੰ ਪੁੱਛ ਲਿਓ। ਤੇ ਇੱਕ ਜਨਵਰੀ ਨੂੰ ਮਹਾਂਪੁਰਸ਼ ਸਰੀਰਕ ਰੂਪ ਤੋਂ ਚਲੇ ਗਏ। ਤੇ ਉਹ ਦੇਖੋ ਵੀ ਸੰਗਤ ਨੂੰ ਮਹਾਰਾਜ ਨੇ ਦਰਸ਼ਨਾਂ ਦੇ ਦਰਸ਼ਨ ਦੇ ਕੇ ਜਾਂ ਪ੍ਰਤੱਖ ਰੂਪ ਦੇ ਵਿੱਚ ਸਮਝਾ ਦਿੱਤਾ ਸੀਗਾ ਵੀ ਸਾਡੇ ਤੋਂ ਬਾਅਦ ਜਿਹੜੀ ਸਾਡੀ ਜੋਤ ਆ ਉਹ ਬਾਬਾ ਪਰਮਜੀਤ ਸਿੰਘ ਜੀ ਦੇ ਵਿੱਚ ਅਸੀਂ ਹਾਜ਼ਰ ਨਾਜ਼ਰ ਹੋਵਾਂਗੇ, ਉਹਨਾਂ ਦੇ ਨਾਲ ਵੀ, ਉਹਨਾਂ ਦੇ ਵਿੱਚ ਵੀ ਜੋ ਬੋਲਣਗੇ ਜੋ ਕਹਿਣਗੇ ਅਸੀਂ ਭਾਈ ਆਪ ਹੀ ਸੇਵੇ ਲਈ ਸੇਵਾ ਲਈ ਜਾਵਾਂਗੇ। ਇਸ ਕਰਕੇ ਤੁਸੀਂ ਸ਼ਰਧਾ ਭਾਵਨਾ ਰੱਖਣੀ ਹੈ। ਇਸੇ ਤਰ੍ਹਾਂ ਕਈਆਂ ਦੇ ਸਵਾਲ ਆਏ ਸੀ ਕਿ ਬਾਬਾ ਜੀ, ਵੀਰ ਜੀ, ਮਹਾਂਪੁਰਸ਼ ਜਦੋਂ ਸੁਪਨੇ ਚ ਆਉਂਦੇ ਨੇ ਉਦੋਂ ਸਾਡੇ ਕਰਮ ਕੱਢ ਦਿੰਦੇ ਨੇ? ਬਿਲਕੁਲ ਕੱਢ ਦਿੰਦੇ ਨੇ ਜੀ। ਜੇ ਤੁਸੀਂ ਸ਼ਰਧਾ ਭਾਵਨਾ ਦੇ ਨਾਲ ਬਾਣੀ ਪੜ੍ਹਦੇ ਹੋ, ਸੰਤ ਕੋਈ ਮਹਾਂਪੁਰਸ਼ ਬ੍ਰਹਮ ਗਿਆਨੀ ਤੇ ਨਿਸ਼ਚਾ ਕਰਦੇ ਹੋ, ਤਾਂ ਜੋ ਸੁਪਨੇ ਵਿੱਚ ਵੀ ਆ ਕੇ ਤੁਹਾਨੂੰ ਮੈਸੇਜ ਦਿੰਦੇ ਨਾ, ਤਾਂ ਉਹ ਦਰਗਾਹੀ ਹੁਕਮ ਹੁੰਦੇ ਨੇ ਅਕਾਲ ਪੁਰਖ ਦੇ ਵੱਲੋਂ। ਉਹ ਕੋਈ ਸੰਸਾਰਕ ਨਹੀਂ ਹੁੰਦੇ, ਜਿਹੜਾ ਉਹਨਾਂ ਨੂੰ ਕਮਾ ਲੇ, ਮੰਨ ਲੇ, ਸਤਿਗੁਰੂ ਕਿਰਪਾ ਕਰ ਦਿੰਦੇ ਨੇ। ਇੱਕ ਆਪ ਜੀ ਦੇ ਨਾਲ ਇੱਕ ਆਪਾਂ ਭਾਈ ਪਿੰਦਰਪਾਲ ਸਿੰਘ ਜੀ ਨੂੰ ਤਾਂ ਸਾਰੇ ਜਾਣਦੇ ਹਾਂ, ਆਪਣੇ ਕੌਮ ਦੇ ਮਹਾਨ ਵਿਦਵਾਨ। ਧੰਨ ਉਹਨਾਂ ਦੀ ਮਾਂ, ਕਿੰਨੀ ਉਹਦੀ ਕਮਾਈ ਤੇ ਬੰਦਗੀ ਹੋਏਗੀ ਜਿਹਨੇ ਉਸ ਸਪੁੱਤਰ ਨੂੰ ਜਨਮ ਦਿੱਤਾ। ਤਾਂ ਇੱਕ ਵਾਰੀ ਰਾੜਾ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਕਥਾ ਕਰ ਰਹੇ ਸੀਗੇ। ਉਹਨਾਂ ਨੇ ਕਥਾ ਦੇ ਵਿੱਚ ਦੱਸਿਆ ਵੀ ਮੇਰਾ ਜੀਵਨ ਕਿਵੇਂ ਬਦਲਿਆ। ਕਹਿੰਦੇ ਮੈਂ ਤੁਰਿਆ ਤੁਰਿਆ ਜਾ ਰਿਹਾ ਸੀਗਾ ਤੇ ਇੱਕ ਗੁਰਦੁਆਰੇ ਦੀ ਬਿਲਡਿੰਗ ਬਣ ਰਹੀ ਸੀ, ਗੁਰਦੁਆਰਾ ਬਣ ਰਿਹਾ ਸੀ। ਜਦੋਂ ਮੈਂ ਦਸ ਪੰਦਰਾਂ ਕਦਮ ਗੁਰਦੁਆਰੇ ਤੋਂ ਅੱਗੇ ਲੰਘਿਆ ਤਾਂ ਇੱਕ ਛੋਟੀ ਜਿਹੀ ਕਹਿੰਦਾ ਫੋਟੋ ਪਈ ਰਸਤੇ ਵਿੱਚ ਗਿਰੀ, ਤੇ ਜਦੋਂ ਮੈਂ ਦੇਖਿਆ ਫੋਟੋ ਵੱਲ ਤਾਂ ਮੇਰੇ ਮਨ ਵਿੱਚ ਕੀ ਖਿਆਲ ਆਇਆ, ਕਹਿੰਦਾ ਉਹ ਫੋਟੋ ਦਾ ਜਿਹੜਾ ਬੈਕਗਰਾਉਂਡ ਸੀ ਉਹ ਰੈੱਡ ਕਲਰ ਦਾ ਸੀਗਾ, ਗੋਲ ਦਸਤਾਰ ਬੰਨੀ ਹੋਈ, ਚੋਲਾ ਪਾਇਆ ਹੋਇਆ। ਕਹਿੰਦਾ ਮੈਂ ਕਿਹਾ ਲੋਕ ਕਿਹੋ ਜਿਹੇ ਕਿਹੋ ਜਿਹੇ ਹੋ ਗਏ, ਆਪ ਹੀ ਬਾਬੇ ਬਣੀ ਜਾਂਦੇ ਨੇ, ਆਪ ਹੀ ਰੱਬ ਬਣੀ ਜਾਂਦੇ ਨੇ, ਪਤਾ ਨਹੀਂ ਕੀ ਹੋਏਗਾ।
ਇਹ ਕਹਿ ਕੇ ਕਹਿੰਦਾ ਮੈਂ ਉਹ ਫੋਟੋ ਨੂੰ ਚੱਕਿਆ ਨਹੀਂ, ਮੈਂ ਥੋੜ੍ਹਾ ਕੁ ਦੂਰ ਚਲਾ ਗਿਆ। ਫਿਰ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਵੀ ਜਿਹੜੀ ਉਹ ਫੋਟੋ ਆ ਉਹ 'ਤੇ ਗੋਲ ਦਸਤਾਰ ਬੰਨੀ ਹੋਈ ਆ, ਚੋਲਾ ਪਾਇਆ, ਵੀ ਜੇ ਮੈਂ ਨਾ ਚੱਕੀ ਪਤਾ ਨਹੀਂ ਕਿਹੜਾ ਉੱਥੋਂ ਦੀ ਲੰਘੇਗਾ, ਕੋਈ ਵਿਚਰੇਗਾ, ਉਹ ਵੀ ਪੈਰ ਧਰ ਕੇ ਜਾਏਗਾ, ਇਹਦੇ ਨਾਲ ਦਸਤਾਰ ਦੀ ਬੇਅਦਬੀ ਹੋਏਗੀ, ਚੋਲੇ ਦੀ ਬੇਅਦਬੀ ਹੋਏਗੀ। ਮੈਂ ਕਹਿੰਦਾ ਵੀ ਉਹ ਫੋਟੋ ਨੂੰ ਚੱਕ ਕੇ ਆਪਣੀ ਜੇਬ 'ਚ ਪਾ ਲਿਆ। ਤੇ ਜਦੋਂ ਮੈਂ ਆਪਣੇ ਘਰ ਆਇਆ, ਮੈਂ ਆਪਣੀ ਸੁਪਤਨੀ ਨੂੰ, ਆਪਣੀ ਵਾਈਫ ਨੂੰ ਕਹਿੰਦਾ ਮੈਂ ਮਜ਼ਾਕ ਕਰਦਾ ਸੀਗਾ ਕਿ ਟੀਚਰ ਕੀਤੀ ਵੀ ਭਾਗਵਾਨ ਨੇ ਅੱਜ ਆਪਣੇ ਘਰ ਬਾਬੇ ਆਏ ਨੇ। ਤਾਂ ਕਹਿੰਦਾ ਮੇਰੀ ਪਤਨੀ ਕਹਿੰਦੀ ਹੈ ਵੀ ਕਿੱਥੇ ਨੇ ਜੀ? ਕਹਿੰਦਾ ਮੈਂ ਜੇਬ 'ਚੋਂ ਫੋਟੋ ਕੱਟ ਕੇ ਉਹਨੂੰ ਫੜਾਤੀ, ਕਹਿੰਦਾ ਇਹ ਬਾਬੇ ਆਏ ਨੇ। ਤਾਂ ਉਹ ਮੇਰੀ ਰਮਜ ਸਮਝ ਗਈ ਵੀ ਮੈਂ ਕਿਸ ਆਵਾਜ਼ ਦੇ ਵਿੱਚ ਕਹਿ ਰਿਹਾ ਜਾਂ ਕਿਸ ਮੇਰਾ ਜੋ ਪਿੱਛੇ ਬੋਲਣ ਦਾ ਮਕਸਦ ਸੀ, ਵੀ ਮੈਂ ਕਿਸ ਭਾਵਨਾ ਦੇ ਨਾਲ ਗੱਲ ਕਹਿ ਰਿਹਾ, ਉਹ ਮੇਰੀ ਵਾਈਫ ਸਮਝ ਗਈ। ਤਾਂ ਉਹ ਕਹਿੰਦੇ ਵੀ ਦੇਖੋ ਜੀ, ਆਪਾਂ ਇਹਨਾਂ ਨੂੰ ਜਾਣਦੇ ਨਹੀਂ, ਨਾ ਆਪਾਂ ਇਹਨਾਂ ਨੂੰ ਕਦੇ ਮਿਲੇ ਆ, ਵੀ ਜਿਨ੍ਹਾਂ ਨੂੰ ਆਪਾਂ ਨਾ ਜਾਣਦੇ ਹੋਈਏ, ਜਿਨ੍ਹਾਂ ਨੂੰ ਆਪਾਂ ਨਾ ਮਿਲੇ ਹੋਈਏ ਨਾ, ਵੀ ਆਪਾਂ ਨੂੰ ਕੋਈ ਹੱਕ ਨਹੀਂ ਆਪਾਂ ਉਹਨਾਂ ਨੂੰ ਮਾੜਾ ਕਹੀਏ, ਉਹਨਾਂ ਨੂੰ ਬੁਰਾ ਕਹੀਏ। ਸਾਨੂੰ ਕੀ ਪਤਾ ਉਹ ਕਿਹੋ ਜਿਹੀਆਂ ਰੂਹਾਂ ਨੇ, ਕਿੰਨੀਆਂ ਕੁ ਜੁੜੀਆਂ ਨੇ। ਅਸੀਂ ਹਰ ਇੱਕ ਨੂੰ ਨਿੰਦਣ ਲੱਗ ਜਾਂਦੇ ਹਾਂ ਵੀ ਐ ਲਓ ਜੀ, ਐਵੇਂ ਕਿਵੇਂ ਹੋ ਗਿਆ, ਮੈਂ ਮਹਾਂਪੁਰਸ਼ਾਂ ਨੇ ਸੁਪਨੇ ਦੇ ਵਿੱਚ ਕਿਵੇਂ ਕਰਮ ਕੱਟਤਾ, ਐਵੇਂ ਮਹਾਂਪੁਰਸ਼ਾਂ ਨੇ ਜੇ ਆਹ ਗੱਲ ਕਹਿਤੀ, ਇਹ ਗੱਲ ਸਹੀ ਕਿਵੇਂ ਹੋ ਗਈ। ਉਹ ਕਹਿੰਦੇ ਵੀ ਆਪਾਂ ਨੂੰ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਨਾ ਚਾਹੀਦਾ। ਕਹਿੰਦਾ ਮੈਂ ਮਾਫੀ ਮੰਗੀ ਵੀ ਹਾਂ। ਕਹਿੰਦਾ ਫਿਰ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਤੇ ਮੇਰੀ ਪਤਨੀ ਕਹਿੰਦੀ ਵੀ ਤੁਸੀਂ ਜਾ ਕੇ ਆਰਾਮ ਕਰ ਲਓ। ਤਾਂ ਮੈਂ ਸੋਚ ਰਿਹਾ ਬੈਠਾ ਵੀ ਦੇਖੋ, ਜੋੜਦੇ ਤਾਂ ਜਿਹੜੇ ਸੰਤ ਮਹਾਂਪੁਰਸ਼ ਨੇ ਇਹ ਵੀ ਬਾਣੀ ਦੇ ਨਾਲ ਨੇ, ਬੰਦਗੀ ਦੇ ਨਾਲ ਨੇ। ਹਾਂ, ਇਹ ਵੱਖਰੀ ਗੱਲ ਆ ਵੀ ਸਾਨੂੰ ਮਹਾਰਾਜ ਨੇ ਕਿਹਾ ਵੀ ਭਾਈ ਕਿਸੇ ਸਰੀਰ ਦੇ ਨਾਲ ਨਹੀਂ ਜੁੜਨਾ, ਗੁਰੂ ਗ੍ਰੰਥ ਸਾਹਿਬ ਤੇ ਬਾਣੀ ਦੇ ਨਾਲ ਜੁੜਨਾ। ਉਹ ਕਹਿੰਦਾ ਵੀ ਹੋ ਸਕਦਾ ਰਸਤਾ ਵੱਖਰਾ ਵੱਖਰਾ ਹੋਵੇ ਤਾਂ ਮੰਜ਼ਿਲ ਤਾਂ ਇੱਕ ਹੀ ਆ। ਭਾਈ ਪਿੰਦਰਪਾਲ ਸਿੰਘ ਜੀ ਕਹਿੰਦੇ ਵੀ ਮੈਂ ਰਾਤ ਨੂੰ ਜਦੋਂ ਸੁੱਤਾ, ਰਾਤ ਨੂੰ ਮੈਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਕਹਿੰਦਾ ਉਹੀ ਇਨਸਾਨ ਗੋਲ ਦਸਤਾਰ ਬੰਨੀ ਹੋਈ, ਫੋਟੋ ਦਾ ਜੋ ਬੈਕਗ੍ਰਾਉਂਡ ਸੀ ਉਹ ਵੀ ਰੈੱਡ ਸੀਗਾ, ਉਹ ਵੀ ਪਿੱਛੋਂ ਰੈੱਡ ਸੀਗਾ, ਉਹੀ ਚੋਲਾ ਪਾਇਆ ਹੋਇਆ, ਉਵੇਂ ਹੀ ਸ਼੍ਰੀ ਸਾਹਿਬ ਪਾਈ ਹੋਈ। ਤਾਂ ਮੈਨੂੰ ਕਹਿੰਦੇ ਕਿ ਭਾਈ ਪਿੰਦਰਪਾਲ ਸਿੰਘ ਜੀ, ਆਪ ਜੀ ਤੋਂ ਕੌਮ ਨੇ ਅਜੇ ਬਹੁਤ ਸੇਵਾ ਲੈਣੀ ਆ। ਆਪ ਜੀ ਨੇ ਧਰਮ ਦਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ 'ਚ ਕਰਨਾ, ਇਸ ਕਰਕੇ ਆਪ ਜੀ ਅੰਮ੍ਰਿਤ ਵੇਲੇ ਰੋਜ਼ ਇੱਕ ਘੰਟਾ ਮੂਲ ਮੰਤਰ ਦਾ ਜਾਪ ਕਰਿਆ ਕਰੋ। ਭਾਈ ਪਿੰਦਰਪਾਲ ਸਿੰਘ ਕਹਿੰਦੇ ਵੀ ਰਾਤ ਤਾਂ ਬੀਤ ਗਈ, ਸਵੇਰ ਹੋਈ, ਜਦੋਂ ਮੈਨੂੰ ਹੋਸ਼ ਆਈ। ਜਦੋਂ ਆਪਾਂ ਉੱਠਦੇ ਹਾਂ ਕਈ ਵਾਰੀ ਆਪਾਂ ਇੰਨੇ ਨੀਂਦ ਦੇ ਵਿੱਚ ਹੁੰਦੇ ਹਾਂ ਵੀ ਗੱਲ ਯਾਦ ਨਹੀਂ ਰਹਿੰਦੀ ਕਈ ਵਾਰੀ ਸੁਪਨੇ ਦੀ। ਤਾਂ ਕਹਿੰਦੇ ਵੀ ਫਿਰ ਮੈਨੂੰ ਯਾਦ ਆਇਆ ਵੀ ਰਾਤ ਉਹ ਦਸਤਾਰ ਵਾਲਾ ਇਨਸਾਨ, ਉਹ ਬਾਬਾ ਜੀ ਮੇਰੇ ਸੁਪਨੇ 'ਚ ਆਏ, ਉਹਨਾਂ ਨੇ ਮੈਨੂੰ ਆਹ ਬਚਨ ਕੀਤਾ। ਤੇ ਮੈਂ ਆਪਣੀ ਵਾਈਫ ਨਾਲ ਗੱਲ ਸਾਂਝੀ ਕੀਤੀ। ਕਹਿੰਦਾ ਵੀ ਉਹ ਸੁਪਨੇ ਵਾਲੇ ਪਤਾ ਕੌਣ ਸੀਗੇ? ਕਹਿੰਦਾ ਉਹ ਸੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਨ੍ਹਾਂ ਨੇ ਮੈਨੂੰ ਇਹ ਹੁਕਮ ਕਰ ਦਿੱਤਾ ਵੀ ਭਾਈ ਤੂੰ ਰੋਜ਼ ਮੂਲ ਮੰਤਰ ਦਾ ਇੱਕ ਘੰਟਾ ਜਾਪ ਕਰਨਾ ਹੈ। ਕਹਿੰਦਾ ਉਸ ਦਿਨ ਤੋਂ ਲੈ ਕੇ ਮੇਰੀ ਜ਼ਿੰਦਗੀ ਸਤਿਗੁਰੂ ਨੇ ਬਦਲ ਕੇ ਰੱਖ ਦਿੱਤੀ। ਸੰਗਤ ਜੀ, ਜਿਹੜੇ ਸੰਤ ਮਹਾਂਪੁਰਸ਼ ਨੇ ਨਾ, ਇੱਕੋ ਹੀ ਮਾਲਾ ਦੇ ਮਣਕੇ ਹੁੰਦੇ ਨੇ। ਕਿਸੇ ਦੀ ਅਵਸਥਾ ਕਿਸ ਤਰ੍ਹਾਂ ਦੀ ਹੈ, ਕਿਸੇ ਦੀ ਕਿਵੇਂ ਦੀ ਹੈ, ਕਿਸੇ ਦਾ ਸੰਗਤ ਨੂੰ ਬਚਨ ਕਰਨ ਦਾ ਤਰੀਕਾ, ਕੋਈ ਪਾਠ ਦੇ ਦਿੰਦਾ ਹੈ, ਕੋਈ ਜਾਪ ਦੇ ਦਿੰਦਾ ਹੈ, ਕੋਈ ਮਹਾਂਪੁਰਸ਼ ਸਿੱਧਾ ਹੀ ਕਹਿੰਦੇ ਨੇ ਭਾਈ ਜਾ ਤੇਰਾ ਕੰਮ ਹੋ ਜਾਊਗਾ। ਇਹ ਅਵਸਥਾਵਾਂ ਨੇ। ਸੋ ਮੇਰੀ ਬੇਨਤੀ ਹੱਥ ਬੰਨ੍ਹ ਕੇ ਵੀ ਆਪਾਂ ਕਿਸੇ ਨੂੰ ਵੀ ਨਾ ਨਿੰਦੀਏ। ਜੇ ਤੁਸੀਂ ਕਿਸੇ ਨੂੰ ਚੰਗਾ ਨਹੀਂ ਨਾ ਕਹਿ ਸਕਦੇ ਤਾਂ ਮਾੜਾ ਵੀ ਨਾ ਕਿਹਾ ਕਰੋ। ਸ਼ਰਧਾ ਭਾਵਨਾ ਬਣਦੀ ਹੈ, ਮੰਨ ਲਓ, ਨਹੀਂ ਬਣਦੀ ਨਾ ਮੰਨੋ। ਆਪਣੇ ਕੋਈ ਗਰਦਨ ਤੇ ਜਾਂ ਸਿਰ ਤੇ ਕੋਈ ਤਲਵਾਰ ਥੋੜ੍ਹਾ ਧਰੀ ਆ। ਭਾਈ ਪਿੰਦਰਪਾਲ ਸਿੰਘ ਕਹਿੰਦੇ ਫਿਰ ਮੇਰੇ ਗੱਲ ਸਮਝ ਆ ਗਈ ਵੀ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ, ਵੀ ਕਿਸੇ ਦਾ ਚਿੱਤ ਚ ਇਨਸਾਨ ਤੋਂ ਬੁਰਾ ਨਾ ਕਰੀ। ਫਿਰ ਕਹਿੰਦੇ ਵੀ ਇਹ ਵੀ ਮੇਰੇ ਗੱਲ ਸਮਝ ਆ ਗਈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਵੀ ਜਦ ਅਸੀਂ ਚੰਗੇ ਹੀ ਨਹੀਂ ਫਿਰ ਅਸੀਂ ਬੁਰਾ ਕਿਹਨੂੰ ਕਹਿਣਾ। ਸੋ ਸੰਗਤ ਜੀ, ਜੇ ਮਹਾਂਪੁਰਸ਼ਾਂ ਦੀ ਕਿਰਪਾ ਹੋ ਜੇ ਨਾ, ਜੇ ਆਪ ਜੀ ਨਹੀਂ ਵੀ ਆ ਸਕਦੇ, ਜੇ ਆਪ ਜੀ ਦੀ ਸ਼ਰਧਾ ਭਾਵਨਾ ਟਿਕ ਜੇ ਨਾ। ਹੁਣ ਕਈਆਂ ਦੀ ਹੋਊਗੀ ਵੀ ਅਸੀਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਨੇ, ਪਰ ਵਿਦੇਸ਼ਾਂ ਦੇ ਵਿੱਚ ਕਈ ਇਹੋ ਜਿਹੇ ਨੇ ਫਸੇ ਹੋਏ ਨੇ ਕੰਮਕਾਰਾਂ ਦੇ ਵਿੱਚ, ਮਜਬੂਰੀਆਂ ਨੇ ਗੀਆਂ ਤੇ ਨਹੀਂ ਆ ਸਕਦੇ। ਮੇਰਾ ਆਪਣਾ ਪਰਸਨਲੀ ਤਜਰਬਾ ਗਾ, ਕਿਉਂਕਿ ਅਸੀਂ ਵੀ ਇਸ ਹੁਕਮ ਦੇ ਅਨੁਸਾਰ ਹੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਮਿਲੇ।
ਤੇ ਬੜੇ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਨਹੀਂ ਸਾਂਝੀਆਂ ਕਰ ਸਕਦੇ, ਆਪ ਜੀ ਸਮਝ ਸਕਦੇ ਹੋ, ਮਹਿਸੂਸ ਕਰ ਸਕਦੇ ਹੋ ਵੀ ਉਹ ਗੱਲਾਂ ਕਿਹੜੀਆਂ ਹੁੰਦੀਆਂ ਨੇ। ਤੇ ਸਾਨੂੰ ਵੀ ਮਹਾਰਾਜ ਨੇ ਸਿਹਤ ਪਾਈ, ਅਸੀਂ ਵੀ ਦਰਸ਼ਨ ਮਹਾਂਪੁਰਸ਼ਾਂ ਦੇ ਕੀਤੇ ਤੇ ਬੜਾ ਬਹੁਤ ਆਨੰਦ ਮਹਾਰਾਜ ਦੇ ਰਹੇ ਨੇ, ਬੜਾ ਗੁਰੂ ਰਾਮਦਾਸ ਮਹਾਰਾਜ ਜੀ ਦਾ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਆਪ ਅਕਾਲ ਰੂਪ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੀ ਬਖਸ਼ਿਸ਼ ਹੈ। ਬਹੁਤ ਮਹਾਰਾਜ ਦੀ ਕਿਰਪਾ ਹੈ। ਸੰਗਤ ਜੀ, ਸਭ ਦੀਆਂ ਅਸੀਸਾਂ ਲਿਆ ਕਰੋ, ਨੈਗੇਟਿਵਿਟੀ ਨੂੰ ਆਪਣੇ ਦਿਮਾਗ ਚੋਂ ਕੱਢ ਦਿਓ। ਜੇ ਜ਼ਿੰਦਗੀ ਦੇ ਵਿੱਚ ਕੁਛ ਲਾਹਾ ਲੈਣਾ, ਚੰਗਾ ਸੋਚਣਾ ਸ਼ੁਰੂ ਕਰ ਦਿਓ, ਆਪ ਹੀ ਸਤਿਗੁਰ ਚੰਗਾ ਕਰਨਗੇ। ਆਪ ਜੀ ਨੂੰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਅੱਗੇ ਭੇਜ ਦੇਣਾ ਆਪਣੇ ਦੋਸਤਾਂ ਮਿੱਤਰਾਂ ਨੂੰ। ਕੀ ਪਤਾ ਸੁਣ ਕੇ ਕਿਸੇ ਦਾ ਭਲਾ ਹੋ ਜੇ, ਕਿਸੇ ਦੀ ਸ਼ਰਧਾ ਬਣ ਜੇ। ਤੇ ਮੈਨੂੰ ਇੱਕ ਦੋ ਵੀਰਾਂ ਦੇ ਫੋਨ ਵੀ ਆਏ, ਮੈਸੇਜ ਵੀ ਆਉਂਦੇ ਨੇ। ਇੰਸਟਾਗ੍ਰਾਮ ਤੇ ਮੇਰੀ ਆਈਡੀ ਆ Parminder Singh Nimana YouTube। ਆਪ ਜੀ ਨੇ ਕੋਈ ਮਹਾਂਪੁਰਸ਼ਾਂ ਬਾਰੇ ਗੱਲਬਾਤ ਪੁੱਛਣੀ ਹੋਵੇ, ਜਿੰਨੀ ਕੁ ਦਾਸ ਨੂੰ ਸਮੱਤ ਦਿੱਤੀ ਆ, ਤਾਂ ਆਪ ਜੀ ਮੈਸੇਜ ਕਰ ਸਕਦੇ ਹੋ। ਤਾਂ ਕਹਿੰਦੇ ਵੀਰ ਜੀ ਤੁਹਾਡੇ ਵਿਊ ਬਹੁਤ ਘੱਟ ਆਉਂਦੇ ਨੇ। ਮੈਂ ਕਿਹਾ ਵੀਰੇ ਮੈਂ ਵਿਊ ਦੇ ਪਿੱਛੇ ਵੀਡੀਓ ਨਹੀਂ ਪਾਉਂਦਾ, ਮੇਰਾ ਮਕਸਦ ਤਾਂ ਸਿਰਫ ਇੱਕੋ ਆ, ਬਾਣੀ ਦੇ ਨਾਲ ਜੁੜਨਾ ਤੇ ਜੋੜਨ ਦਾ। ਮੈਨੂੰ ਵਿਊ ਨਾਲ ਕੁਛ ਨਹੀਂ ਲੈਣਾ ਦੇਣਾ। ਇੰਨੇ ਵਿੱਚੋਂ ਹਜ਼ਾਰਾਂ ਦੇ ਵਿੱਚੋਂ ਇੱਕ ਵੀ ਜੁੜ ਗਿਆ, ਦਸ ਵੀ ਜੁੜ ਗਏ, ਵੀਹ ਵੀ ਜੁੜ ਗਏ, ਕਿੰਨੀਆਂ ਅਸੀਸਾਂ ਦੇਣਗੇ। ਸੋ ਸੰਗਤ ਜੀ, ਅਸੀਸਾਂ ਦੇਣੀਆਂ, ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਸਤਿਗੁਰੂ ਆਪ ਬਖਸ਼ਣ ਯੋਗ ਨੇ, ਸੰਗਤ ਬਖਸ਼ਣ ਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।